ਆ ਪਾਊਡਰ ਦੀ ਡੱਬੀ ਮੈਨੂੰ ਤੇਰੇ ਡਰੈਸਿੰਗ ਟੇਬਲ ਤੋਂ ਮਿਲੀ ਆ, ਹੈ ਤੇ ਮੈਂ ਉਦੋਂ ਜਾ ਕੇ ਲੈ ਕੇ ਆਈ ਆ, ਤੇ ਤੂੰ ਮਤਲਬ ਆਪਣਾ ਸਮਾਨ ਲੈ ਆਇਆ ਕਰ ਕਿ ਤੂੰ ਜਿਹੜਾ ਮੈਂ ਲਿਆਉਂਦੀ ਉਹ ਲਾਉਣ ਤੁਰ ਪੈਣੀ ਆ।
ਤੇ ਮੈਂ ਜੇ ਲਾ ਲਿਆ ਮਾਸਾ ਤੇ ਕੀ ਹੋ ਗਿਆ? ਥੋੜਾ ਜਿਹਾ ਪਾਊਡਰ ਹੀ ਲਾ ਲਿਆ ਵਾ, ਕਿੰਨੀ ਅੱਤ ਚੁੱਕੀ ਹੈ।
ਆਤੇ ਚ ਚੁੱਕਣ ਵਾਲੀ ਕਿਹੜੀ ਗੱਲ? ਤੇਰੇ ਕੋਲ ਕੀ ਗੱਲ, ਤੈਨੂੰ ਪੈਸੇ ਨਹੀਂ ਮਿਲਦੇ? ਹੈ ਤੈਨੂੰ ਸਭ ਕੁਝ ਮਿਲਦਾ ਵਾ ਨਾ, ਤੂੰ ਆਪਣਾ ਲਿਆ ਕੇ ਵਰਤਿਆ ਕਰ, ਮੇਰਾ ਕਿਉਂ ਲਿਆਂਦਾ ਹੋਇਆ ਸਮਾਨ ਲੈ ਕੇ ਚੱਲ ਜਾਂਦੀ ਆ?
ਹਾਂ ਤੇ ਫਿਰ ਕੀ ਹੈ, ਮੈਂ ਆਪਣੀ ਬਣ ਕੇ ਲਾ ਹੀ ਲਿਆ ਤੇਰਾ ਤੇ ਕੀ ਹੋ ਗਿਆ ਜੇ ਲਾ ਲਿਆ ਤੇ? ਮਾਸਾ ਪਾਊਡਰ ਹੀ ਲਾ ਲਿਆ ਵਾ, ਕੀ ਹੋ ਗਿਆ ਜੇ ਪਾਊਡਰ ਲਾ ਹੀ ਲਿਆ ਤੇ?
ਮੇਰੀ ਗੱਲ ਸੁਣ, ਮਾਸਾ ਨਹੀਂ ਲਾ ਲਿਆ, ਜੇ ਤੂੰ ਲਾ ਲਿਆ ਮਾਸਾ ਤਾਂ ਉੱਥੇ ਡਰੈਸਿੰਗ ਟੇਬਲ 'ਚ ਰੱਖ ਦਿਆ ਕਰ।
ਹਾਂ।
ਮੁੜ ਕੇ ਮੈਂ ਸਵੇਰ ਦੇ ਨਿਆਣੇ ਵੀ ਲੱਭਣ ਦੇ, ਮੈਂ ਵੀ ਲੱਭਣ ਦਈ ਆ, ਲੱਭ ਲੱਭ ਕੇ ਹੁਣ ਮੈਂ ਉਧਰ ਤੇਰੇ ਕਮਰੇ 'ਚ ਵੜੀ ਤੇ ਜਾ ਕੇ ਵੇਖਿਆ ਤੇ ਪਾਊਡਰ ਉੱਥੇ ਪਿਆ ਹੋਇਆ ਵਾ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਇੱਥੇ ਪਲੰਘ ਤੇ ਚੜ੍ਹ ਕੇ ਜਿਹੜਾ ਬੈਠੀ ਆ ਤੇ ਤੈਨੂੰ ਇੰਨਾ ਨਹੀਂ ਪਤਾ ਵੀ ਉੱਥੇ ਚਾਹ ਪਾਣੀ ਬਣਾਵਾਂ, ਕੁਛ ਸ਼ਾਮਾਂ ਪੈ ਗਈਆਂ ਵਾ।
ਤੇ ਬਹਿਣਾ ਨਹੀਂ ਆ ਚੜ ਕੇ? ਜੇ ਮੈਂ ਬਹਿ ਜਾਂਦੀ ਆ ਤੇ ਤੁਹਾਡੇ ਸਾਰਿਆਂ ਦੇ ਅੱਖਾਂ 'ਚ ਰੜਕਦੇ ਆ, ਤੇ ਆਪ ਤੁਸੀਂ ਬਹਿੰਦੇ ਹੋ ਤੇ ਮੈਂ ਤੇ ਕਦੀ ਕੁਝ ਬੋਲਿਆ ਨਹੀਂ ਆ।
ਮੇਰੀ ਗੱਲ ਸੁਣ, ਮੈਂ ਕਿੱਦਣ ਬੈਠੀ ਸਾਂ?
ਕਿਉਂ ਤੁਸੀਂ ਬਹਿੰਦੇ ਨਹੀਂ ਆ?
ਹੈਂ? ਨਾਲੇ ਮੇਰੀ ਗੱਲ ਸੁਣ, ਮੈਂ ਸਵੇਰ ਦੇ ਕੱਪੜੇ ਲਾਹ ਕੇ ਬਾਥਰੂਮ 'ਚ ਰੱਖੇ ਆ ਤੇ ਜਦੋਂ ਮੈਂ ਘਰੇ ਨਹੀਂ ਹੁੰਦੀ ਕਮ ਸੇ ਕਮ ਧੋ ਹੀ ਦਿਆ ਕਰ, ਤੇਰਾ ਹੱਥ ਟੁੱਟ ਚੱਲੇ ਹੀ ਧੋਂਦੀ ਨੂੰ।
ਤੇ ਮੈਂ ਕਿਉਂ ਧੋਵਾਂ, ਮੈਂ ਨੌਕਰਾਣੀ ਲੱਗੀ ਆ?
ਨੌਕਰਾਣੀ ਤੇ ਜਦੋਂ ਮੈਂ ਕਿੰਨਾ ਕਿ ਸਾਰੇ ਘਰ ਦਾ ਕੰਮ ਕਰਦੀ ਆ, ਕਿੱਦਾਂ ਪਰਚ ਪਰਚ ਰੋਟੀਆਂ ਖਾਣੀ ਆ, ਹੈ ਉਦੋਂ ਤੇ ਰੱਖਦੀ ਤਾਂ ਉਹਦਾ ਚਟਨੀ ਤੇ ਪਾਉਂਦੀ, ਬੜਾ ਸਵਾਦ ਬੜਾ ਸਵਾਦ ਕਰਦੀ ਆ।
ਤੇ ਖਾਣੇ ਤੇ ਚਟਨੀ ਮਾਸਾ ਲੈ ਲਈ ਤੇ ਕੀ ਹੋ ਗਿਆ?
ਤੂੰ ਮੇਰੀ ਗੱਲ ਸੁਣ, ਜਿਹੜਾ ਕੰਮ ਕਰਨਾ ਹੁੰਦਾ ਨਾ ਆਪਣੇ ਜਿਹੜਾ ਤੇਰੇ ਹਿੱਸੇ ਹੁੰਦਾ ਕੰਮ ਟਾਈਮ ਨਾਲ ਕਰ ਦਿਆ ਕਰ। ਹੁਣ ਤੱਕ ਸਾਢੇ ਛੇ ਹੁੰਦੇ ਆ, ਚਾਹ ਦਾ ਟਾਈਮ ਨਹੀਂ ਆ।
ਤੇ ਮੇਰੇ ਕੋਲ ਹੀ ਹੁੰਦਾ, ਮੇਰੇ ਕੋਲ ਜਿੰਨਾ ਹੁੰਦਾ ਮੈਂ ਕਰਾਂਗੀ, ਮੈਂ ਉਹਨੂੰ ਫਾੜ ਹੀ ਲੈ ਲੈਣਾ।
ਫਾਹ ਨਹੀਂ ਲੈ ਲੈਣਾ ਤੇ ਉਹ ਆ ਸੱਚ ਤੁਤਰੀ ਨਾ ਉਹਦੇ ਸਾਹਮਣੇ ਚਲਾਵੀਂ ਫਿਰ ਫਾਹ ਤੈਨੂੰ, ਫਿਰ ਉਹ ਦੱਸੂ ਲੈਣਾ ਵਾ ਕਿ ਦੇਣਾ ਵਾ ਤੈਨੂੰ। ਤੈਨੂੰ ਜਦੋਂ ਉਹਨੇ ਦਿੱਤਾ ਨਾ ਫਾਹ, ਤੈਨੂੰ ਪਤਾ ਲੱਗ ਜੂਗਾ ਤੈਨੂੰ।
ਚਲ ਠੀਕ। ਨਹੀਂ, ਜਦੋਂ ਮੈਂ ਨਹੀਂ ਕਰਦੀ, ਮੇਰੀ ਗੱਲ ਬੜੀ ਵੰਨ ਤੇ ਚੜਦੀ, ਆਪ ਤੁਸੀਂ ਜਿੱਥੇ ਮਰਜ਼ੀ ਚੱਲ ਜਾਂਦੇ, ਕੋਈ ਨਹੀਂ ਬੋਲਦਾ।
ਤੂੰ ਬਾ- ਇੱਕ ਵਾਰੀ ਅੰਦਰ ਵੜਦੀ, ਮੁੜ ਕੇ ਤੂੰ ਬਾਹਰ ਨਿਕਲ ਕੇ ਵੇਂਦੀ ਨਹੀਂ ਆ, ਕੋਈ ਆ ਗਿਆ ਕੋਈ ਚਲੇਗਾ, ਕਿਸੇ ਨੂੰ ਚਾਹ ਕਿਸੇ ਨੂੰ ਪਾਣੀ, ਤੂੰ ਵੇਹਨੀ ਆ ਕਦੀ ਮੁੜ ਕੇ ਵਾਪਸ?
ਕਿਉਂ ਨਹੀਂ ਆ? ਕੋਈ ਕਹਿੰਦਾ ਕਿ ਜਾ ਕੇ ਨਹੀਂ ਚਾਹ ਪਾਣੀ ਪੁੱਛਦੀ? ਮੈਂ ਤੇ ਸਾਰਿਆਂ ਨੂੰ ਪੁੱਛਦੀ ਆ ਚਾਹ ਪਾਣੀ।
ਮੈਂ ਮੈਂ ਤਾਂ ਕਦੋਂ ਦੀ ਬਾਹਰ ਆ ਕੇ ਬੈਠੀ ਆ, ਉਹ ਆਂਟੀ ਆ ਕੇ ਬਹਿ ਕੇ ਕਦੋਂ ਦੀ ਚਲ ਗਈ ਆ, ਤੂੰ ਨਾ ਬਾਹਰ ਅੰਦਰ ਅੰਦਰੋਂ ਬਾਹਰ ਹੀ ਨਹੀਂ ਆਈ ਆ।
ਤੇ ਉਹ ਤੇ ਮੈਨੂੰ ਆਂਟੀ ਕਹਿੰਦੀ ਕਿ ਮੈਂ ਉੱਧਰ ਗਈ ਸੀ ਤੇ ਮੈਂ ਚਾਹ ਪਾਣੀ ਪੀ ਕੇ ਆਈ ਆ, ਮੈਨੂੰ ਕੀ ਪਤਾ ਸੀ।
ਅਗਲਾ ਇਦਾਂ ਹੀ ਕਹਿੰਦਾ ਹੁੰਦਾ ਵਾ, ਇਹਦਾ ਮਤਲਬ ਇਹ ਥੋੜੀ ਕਿ ਤੂੰ ਪੁੱਛੇਂਗੀ ਨਹੀਂ। ਤੂੰ ਜਿਆਦੀ ਘਰ ਚੌਧਰਾਣੀ ਬਣੀ ਹੋਈ ਆ, ਅੰਦਰ ਵੜ ਜਾਂਦੀ, ਏਸੀ ਲਾ ਲੈਂਦੀ, ਬਹਿ ਜਾਂਦੀ ਚੁੱਪਚਾਪ।
ਮੇਰਾ ਏਸੀ ਬੜਾ ਰੜਕਦਾ ਤੁਹਾਨੂੰ ਹਨਾ, ਮੈਂ ਬਹਿ ਜਾਂਦੀ ਏਸੀ ਥੱਲੇ ਤੇ ਏਸੀ ਥੱਲੇ ਬੈਠੀ ਸੱਸ ਵੀ ਹੁੰਦੀ ਤੇ ਉਹ ਵੀ ਬੋਲਦੀ ਏਸੀ ਥੱਲੇ ਵੜ ਕੇ ਬੈਠੀ ਆ।
ਜਦੋਂ ਤੈਨੂੰ ਬਿੱਲ ਦੇਣਾ ਪਊਗਾ ਨਾ ਕੱਲੀ ਨੂੰ ਐਡਾ ਲੰਮਾ, ਉਦੋਂ ਤੈਨੂੰ ਪਤਾ ਲੱਗੂ। ਮੈਂ ਵੇਖੋ ਤੇ ਤੂੰ ਕਿੰਨੇ ਕੁ ਏਸੀ ਲਾ ਲਾ ਬੈਣੀ। ਹੁਣ ਤੇ ਤੈਨੂੰ ਪਤਾ ਸਾਂਝੇ ਘਰ 'ਚ ਸਾਰਾ ਬਿੱਲ ਜਾਣਾ, ਹੁਣ ਤੇ ਤੂੰ ਏਸੀ ਲਾ ਲਾ ਬਹਿਣਾ ਹੀ ਆ ਵੱਡੀ ਚਾਦਰ ਨੇ।
ਹਾਂ ਤੇ ਤੁਸੀਂ ਵੀ ਨਾ ਚਲਾ ਚਾਲੂ ਕਰਿਓ ਤੇ ਮੈਂ ਵੀ ਨਹੀਂ ਕਰੂੰਗੀ।
ਚੱਲ ਠੀਕ ਆ, ਨਹੀਂ ਕਰਾਂਗੇ।
ਆਪ ਤੁਹਾਨੂੰ ਟੀਵੀ ਵੀ ਚਾਹੀਦਾ ਵਾ, ਬੱਤੀਆਂ ਬੰਦ ਹੋਣ ਤਾਂ ਵੀ ਟੀਵੀ ਵੀ ਚਾਹੀਦਾ, ਸਭ ਕੁਝ ਚਾਹੀਦਾ ਤੇ ਮੈਨੂੰ ਕੁਝ ਨਹੀਂ ਚਾਹੀਦਾ।
ਬੱਤੀਆਂ ਬੰਦ ਕਰ ਤੇ ਟੀਵੀ ਮੈਂ ਕੱਲੀ ਨਹੀਂ ਵੇਂਦੀ, ਸਾਰੇ ਜਾਣੇ ਵੇਂਦੇ। ਅਸੀਂ ਸਾਰੇ ਇੱਕ ਟੀਵੀ ਵੇਂਦੇ, ਤੂੰ ਕੱਲੀ ਇੱਕ ਟੀਵੀ ਅੰਦਰ ਲਾ ਕੇ ਬੈਣੀ ਬੈਣੀ ਆ ਤੇ ਬੈਣੀ ਆ। ਸਮਝ ਚ ਆਇਆ ਨਾ? ਆਹੋ।